ਕੱਲ ਬਸਾਖੀ ਦੇ ਦਿਹਾੜੇ ਮੌਕੇ ਤੇ ਤਲਵੰਡੀ ਸਾਬੋ ਦੀ ਪਵਿੱਤਰ ਧਰਤੀ ਤੇ ਬਾਦਲਦਲ ਵੱਲੋਂ ਇਕੱਠ ਕੀਤਾ ਗਿਆ ਤੇ ਉਸ ਇਕੱਠ ਤੋਂ ਪਹਿਲਾਂ ਇੱਕ ਜਿਹੜਾ ਰੋਡ ਸ਼ੋ ਵੀ ਕੀਤਾ ਗਿਆ ਸੁਖਵੀਰ ਸਿੰਘ ਬਾਦਲ ਦੇ ਪ੍ਰਧਾਨ ਬਣ ਕੇ ਤੇ ਮੈਂ ਐ ਜਾਪਦਾ ਸੀ ਜਿਵੇਂ ਕੋਈ ਬਹੁਤ ਵੱਡੀ ਕੋਈ ਪ੍ਰਾਪਤੀ ਕਰਕੇ ਪਤਾ ਨਹੀਂ ਕਿਹੜੀ ਜੰਗ ਜਿੱਤ ਕੇ ਜਾਂ ਕੀ ਪੰਜਾਬ ਦੇ ਮਸਲੇ ਹੱਲ ਕਰਵਾ ਕੇ ਉਹ ਆਏ ਨੇ ਵੀ ਜਿਹੜਾ ਰੋਡ ਸ਼ੋ ਕੀਤਾ ਜਾ ਰਿਹਾ ਚਲੋ ਇਹ ਉਹਨਾਂ ਦੀ ਆਪਦੀ ਸਿਆਸੀ ਜੋ ਕੁਝ ਉਹਨਾਂ ਨੇ ਕਰਨਾ ਸੀ ਕੀਤਾ ਉਸ ਰੈਲੀ ਦੇ ਵਿੱਚ ਚਲੋ ਸਿਆਸੀ ਵੀ ਪਾਰਟੀਆਂ ਦੇ ਉੱਤੇ ਦੂਜਿਆਂ ਉੱਤੇ ਵਿਰੋਧੀਆਂ ਦੇ ਉੱਤੇ ਉਹਨਾਂ ਨੇ ਤੰਜ ਕਸਣੇ ਸੀ ਦੋਸ਼ ਲਾਉਣੇ ਸੀ ਸੁਭਾਵਕ ਸੀ ਚਲੋ ਸਾਨੂੰ ਉਹਤੇ ਵੀ ਕੋਈ ਇਤਰਾਜ਼ ਨਹੀਂ ਹਰ ਸਿਆਸੀ ਪਾਰਟੀ ਜਿਹੜੀ ਆਪਦੇ ਉਹਨਾਂ ਮੁੱਦਿਆਂ ਨੂੰ ਲੈ ਕੇ ਚੱਲਦੀ ਹੈ ਪਰ ਦੁੱਖ ਤੇ ਅਫਸੋਸ ਦੀ ਗੱਲ ਇਹ ਹੈ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਕੱਲ ਸਿੰਘ ਸੇਵਾ ਨਾਲ ਦੇ ਉੱਤੇ ਦੋਸ਼ ਲਾਈ ਉਹਨਾਂ ਦੀ ਜਿਹੜੀ ਹੈ ਹਰ ਪੱਖ ਤੋਂ ਕਦਾਰ 쿠ਸ਼ੀ ਕਰਨ ਦਾ ਯਤਨ ਕੀਤਾ ਇੱਥੋਂ ਦਾ ਕਹਿਗੇ ਵੀ ਸਿਕਿਉਰਿਟੀ ਦੇ ਵਾਸਤੇ ਜਿਹੜਾ ਸਿੰਘ ਸਮਾਨਾ ਨੇ ਜਿਹੜਾ ਸਾਰਾ ਕੁਝ ਸਿੱਖ ਕੌਮ ਨੂੰ ਦਾਤੇ ਲਾਇਆ ਤੇ ਇਹ ਉਹਨਾਂ ਦੀ ਇੱਕ ਸਿਆਸੀ ਸੋਚ ਦੇ ਦਿਵਾਲੀਆ ਬਣਦਾ ਇੱਕ ਮੁਜ਼ਾਹਰਾ ਉਹਨਾਂ ਨੇ ਕੀਤਾ ਤੇ ਮੈਂ ਨਹੀਂ ਕਿ ਸੋਚਿਆ ਵੀ ਸੋਚ ਸਕਦਾ ਸੀ ਵੀ ਕੋਈ ਲੀਡਰ ਇੰਨੇ ਨੀਵੇਂ ਪੱਧਰ ਤੇ ਜਾ ਸਕਦਾ ਹੈ ਇੰਨੇ ਨੀਵੇਂ ਪੱਧਰ ਦੀ ਸਿਆਸਤ ਕਰ ਸਕਦਾ ਹੈ ਕਿ ਜਿਹੜੇ ਸਾਡੇ ਧਾਰਮਿਕ ਆਗੂ ਨੇ ਉਹਨਾਂ ਤੇ ਵੀ ਜਿਹੜਾ ਹੈ ਆਪਦੀ ਸਿਆਸਤ ਵਾਸਤੇ ਦੋ ਸ਼ਲਾਂਗਾਂ ਤੱਕ ਤੁਸੀਂ ਜਾ ਸਕਦੇ ਹੋ ਤੇ ਇਹ ਇਹ ਐਸ ਕਰਕੇ ਕਿਹਾ ਉਹਨਾਂ ਨੇ ਕਿ ਦੋ ਤਰੀਕ ਨੂੰ ਜੋ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਹੋਏ ਸੀ ਉਹ ਉਹਨਾਂ ਨੂੰ ਜਿਹੜਾ ਪਸੰਦ ਨਹੀਂ ਸੀ ਹਾਲਾਂਕਿ ਜੇ ਸੱਚੇ ਦੇਖੀਏ ਤਾਂ ਉਹ ਜਿਹੜੇ ਫੈਸਲੇ ਸੀ ਉਹਦਾ ਜੇ ਸਭ ਤੋਂ ਵੱਧ ਫਾਇਦਾ ਕਿਸੇ ਵਾਸਤੇ ਸੀਗਾ ਦਸੂਬੀ ਸਿੰਘ ਬਾਦਲ ਨੂੰ ਸੀ ਪਰ ਇਹਨਾਂ ਨੇ ਚਲੋ ਉਹ ਗੱਲ ਨੂੰ ਨਹੀਂ ਸਮਝਿਆ ਤੇ ਅੱਜ ਸਿਰਫ ਉਸ ਫੈਸਲਿਆਂ ਤੋਂ ਭੱਜਣ ਵਾਸਤੇ ਇਹ ਜਿਹੜਾ ਹੈ ਦੋਸ਼ ਲਾ ਰਹੇ ਨੇ ਪਰ ਮੈਂ ਇੱਕ ਸੁਖਬੀ ਸਿੰਘ ਬਾਦੰਜੋ ਸਵਾਲ ਕਰਨਾ ਚਾਹੁੰਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਜਾਂ ਹਰੋ ਸਿੰਘ ਸੇਮਾਨ ਨੇ ਉਹਨਾਂ ਨੂੰ ਤਾਂ ਸਿਕਿਉਰਿਟੀ ਦੇਣੀ ਫੇਰ ਵੀ ਜਾਇਜ਼ ਹੈ ਕਿਉਂਕਿ ਉਹ ਸਿੱਖ ਕੌਮ ਦੇ ਆਗੂ ਨੇ ਉਹ ਅੱਜ ਇੱਕ ਪਾਰਟੀ ਦੀ ਅਗਵਾਈ ਨਹੀਂ ਬਲਕਿ ਪੂਰੇ ਕੌਮ ਦੀ ਅਗਵਾਈ ਕਰ ਰਹੇ ਨੇ ਪਰ ਮੈਂ ਪੁੱਛਣਾ ਚਾਹੁੰਨਾ ਹੈ ਵੀ ਜਿਹੜੇ ਤੁਹਾਡੇ ਨਵੇਂ ਰਿਸ਼ਤੇਦਾਰ ਬਣੇ ਨੇ ਉਹਨਾਂ ਦੇ ਘਰਾਂ ਤੇ ਗਾਰਡ ਕਿਸ ਖੁਸ਼ੀ ਚ ਲੱਗੀ ਹੈ ਕਿਹੜੇ ਸੌਦੇ ਤੁਸੀਂ ਕੀਤੇ ਨੇ ਵੀ ਉਹਨਾਂ ਦੇ ਘਰਾਂ ਦੇ ਉੱਤੇ ਅਜਿਹਾਤ ਜਿਹੜੀ ਹੈ ਸੁਰੱਖਿਆ ਵਾਸਤੇ ਲੱਗੀ ਹੈ ਉਹ ਨਾ ਤਾਂ ਕੋਈ ਸਿਆਸੀ ਆਗੂ ਨੇ ਨਾ ਧਾਰਮਿਕ ਆਗੂ ਨੇ ਸਿਰਫ ਇਸ ਕਰਕੇ ਵੀ ਤੁਹਾਡੇ ਰਿਸ਼ਤੇਦਾਰ ਨੇ ਤੇ ਇਹ ਕੀ ਸੌਦਾ ਤੁਸੀਂ ਕੀਤਾ ਦਿੱਲੀ ਦੇ ਨਾਲ ਜਿਹਦੇ ਤਹਿਤ ਇਹ ਸਾਰੀਆਂ ਉਹਨਾਂ ਨੂੰ ਸਹੂਤਾ ਮਿਲੀਆਂ ਨੇ ਇਹਦਾ ਜਵਾਬ ਕਿਸੁਬੀ ਸਿੰਘ ਨਾਲ ਦੇ ਸਕਦੇ ਨੇ ਫੇਰ ਉਹਨਾਂ ਨੇ ਦੋਸ਼ ਲਾਇਆ ਸੀ ਵੀ ਸਿੰਘ ਸਹਿਬਾਨ ਜਿਹੜਾ ਇਹਨਾਂ ਦੀ ਸੋਸ਼ਲ ਮੀਡੀਆ ਟੀਮ ਬੜਾ ਰੌਲਾ ਪਾਉਂਦੀ ਨਹੀਂ ਵੀਰ ਸਾਹਿਬ ਸਿੰਗਲ ਤੋਂ ਹਰ ਬੜਾ ਲੋਰਾ ਪਾਉਂਦੇ ਨਹੀਂ ਕਿ ਜੀ ਇਹ ਤਾਂ ਜੀ ਦਿੱਲੀ ਦੇ ਜਿਹੜੇ ਆਗੂ ਨੇ ਜਾਂ ਦਿੱਲੀ ਨੂੰ ਵੇਖ ਗਏ ਇਹ ਪਰ ਹੁਣ ਜਿਹੜੇ ਨਵੇਂ ਸਿੰਘ ਸਾਹਿਬ ਨੇ ਇਹਨਾਂ ਦੇ ਵੱਲੋਂ ਲਾਏ ਹੋਏ ਕੁਲਦੀਪ ਸਿੰਘ ਗੁਣਗੱਜ ਉਹ ਕੱਲ ਹਰਿਆਣੇ ਦੇ ਮੁੱਖ ਮੰਤਰੀ ਨੂੰ ਉਹਨਾਂ ਨੇ ਬੁਲਾ ਕੇ ਸਰੂਪਾ ਦਿੱਤਾ ਤੇ ਕੀ ਉਹ ਹੁਣ ਉਹਨਾਂ ਤੇ ਵੀ ਦੋਸ਼ ਲਾਉਣਗੇ ਵੀ ਇਹ ਵੀ ਕੇਂਦਰ ਨਾਲ ਨਾਲੇ ਹੋਏ ਨੇ ਸੋ ਆਪਦੇ ਨਿਜੀ ਮਫਾਦਿਆਂ ਨੂੰ ਤੁਸੀਂ ਜਿਹੜਾ ਹੈ ਆਪਦੇ ਇਹਨਾਂ ਵੱਡੇ ਅਹੁਦਿਆਂ ਨੂੰ ਤੁਸੀਂ ਵਰਤ ਰਹੇ ਹੋ ਇਹ ਚਾਹੁੰਦੇ ਸੀ ਅਸਲ 'ਚ ਸੱਚੇ ਹੈ ਕਿ ਇਹ ਚਾਹੁੰਦੇ ਸੀ ਵੀ ਗਿਆਨੀ ਗੁਰੂਵਚਨ ਸਿੰਘ ਵਾਂਗੂ ਜਿਹੜੇ ਸਾਡੇ ਸਿੰਘ ਸਹਿਬਾਨ ਨੇ ਉਹ ਸਾਡੇ ਹੁਕਮ ਮੰਨਣ ਤੇ ਇਹਨਾਂ ਦੀ ਮਰਜ਼ੀ ਕਰਨ ਉਹਨਾਂ ਨੇ ਨਹੀਂ ਮੰਨੇ ਤੇ ਅੱਜ ਇਸ ਪੱਧਰ ਦੀ ਨੀਵੀਂ ਸਿਆਸਤ ਦੇ ਉੱਤੇ ਆਏ ਨੇ ਕਿ ਇਹਨਾਂ ਨੇ ਸਿੰਘ ਸਹਿਬਾਨਾਂ ਤੇ ਐਡੇ ਵੱਡੇ ਚਾਮ ਲਾਏ ਤੇ ਮੈਂ ਇਹ ਗੱਲ ਕਹਿ ਸਕਦਾ ਕਿ ਇਹ ਜੋ ਤੁਸੀਂ ਗਲਤੀਆਂ ਕੀਤੀਆਂ ਨੇ ਜਾਂ ਜੋ ਕੁਝ ਇਹ ਤੁਸੀਂ ਅੱਜ ਕਰ ਰਹੇ ਹੋ ਇਹਦਾ ਲੇਖਾ ਜੋਖਾ ਤੁਹਾਨੂੰ ਦੇਣਾ ਪੈਣਾ ਠੀਕ ਹੈ ਸਿਆਸੀ ਲੜਾਈ ਲੜੋ ਸਿਆਸੀ ਬ੍ਰੋਧੀਆਂ ਦੇ ਖਿਲਾਫ ਲੜਾਈ ਲੜੋ ਉਹ ਕੋਈ ਕੋਈ ਨਹੀਂ ਰੋਕਦਾ ਸਾਡੇ ਖਿਲਾਫ ਵੀ ਤੁਸੀਂ ਤੁਸੀਂ ਬੋਲੋ ਤੁਹਾਡੇ ਹੋਰ ਜਿਹੜੇ ਆਗੂ ਬੋਲਣ ਤੁਹਾਡੇ ਸੋਸ਼ਲ ਮੀਡੀਆ ਬੋਲੇ ਸਾਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਪਰ ਜਦ ਸਾਡੇ ਸਿੰਘ ਸਭਾਨਾਂ ਨੂੰ ਜਦ ਸਾਡੇ ਧਾਰਮਿਕ ਆਗੂਆਂ ਨੂੰ ਜਾਂ ਤੁਸੀਂ ਇਹ ਜੀ ਦੋਸ਼ ਲਾਉਨੇ ਹੋ ਤਾਂ ਸਿੱਖ ਕੌਮ ਨੇ ਕਦੇ ਤੁਹਾਨੂੰ ਮਾਫ਼ ਨਹੀਂ ਕਰਨਾ ਤੇ ਇਹ ਗੱਲ ਵੀ ਸਾਬਤ ਹੋ ਗਈ ਵੀ ਜੋ ਤੁਹਾਡੀ ਮਾਨਸਿਕ ਦਿਵਾਲੀਆਪਨ ਜੋ ਇਹਨਾਂ ਬਿਆਨਾਂ ਚ ਤੁਹਾਡੇ ਚੋਂ ਸਾਫ਼ ਚਲਕਦਾ ਹੈ ਤੁਹਾਡੀ ਕਮਰਾਹਟ ਲੋਕਾਂ ਵੱਲੋਂ ਤੁਹਾਨੂੰ ਨਕਾਰਿਆ ਜਾਣਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਮਰਾਹਟ ਵਿੱਚ ਬਦਲ ਗਈਆਂ ਤੇ ਉਹ ਕਮਰਾਹਟ ਕੱਲ ਦੀ ਰੈਲੀ ਚੋਂ ਸਾਫ਼ ਚੱਲ ਕਰੀ ਸੀ ਸੋ ਇਹਨਾਂ ਜੋ ਕੁਝ ਕਿਹਾ ਗਿਆ ਖਾਸ ਤੌਰ ਤੇ ਸਿੰਘ ਸੇਵਾ ਨਾਲ ਬਾਰੇ ਉਹਦਾ ਅਸੀਂ ਜਿਹੜਾ ਹੈ ਬਹੁਤ ਸਖਤ ਸ਼ਬਦਾਂ ਵਿੱਚ ਉਹਦਾ ਮੈਂ ਖੰਡਨ ਕਰਦਾ ਤੇ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਨੂੰ ਇਕੱਠੇ ਹੋ ਕੇ ਜੋ ਨਵੀਂ ਸਿੰਘ ਸੇਵਾ ਨੇ ਦਿਸ਼ਾ ਦਿੱਤੀ ਹੈ ਅਕਾਲੀ ਦਲ ਦੀ ਮੁੜ ਸਿਰ ਜਿੱਤੀ ਵਾਸਤੇ ਉਹਦੇ ਵਿੱਚ ਤੁਸੀਂ ਸਾਰੇ ਰਲ ਕੇ ਸਹਿਯੋਗ ਦਿਓ